ਕੀ ਤੁਸੀਂ ਆਪਣਾ Gmail Password ਭੁੱਲ ਗਏ ਹੋ? ਇਸ Trick ਨਾਲ ਮਿੰਟਾਂ ਵਿੱਚ ਦੁਬਾਰਾ ਪ੍ਰਾਪਤ ਕਰੋ ਐਕਸੈਸ, ਜਾਣੋ ਆਸਾਨ ਤਰੀਕਾ। ਅੱਜ ਦੇ ਡਿਜੀਟਲ ਯੁੱਗ ਵਿੱਚ Gmail ਸਾਡੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਗਿਆ ਹੈ। ਈਮੇਲ ਭੇਜਣ ਤੋਂ ਲੈ ਕੇ Google Drive, Google Photos ਅਤੇ YouTube ਵਰਗੀਆਂ ਕਈ ਮਹੱਤਵਪੂਰਨ ਐਪਾਂ ਤੱਕ ਪਹੁੰਚ ਕਰਨ ਤੱਕ ਸਭ ਕੁਝ Gmail ਖਾਤੇ ਰਾਹੀਂ ਉਪਲਬਧ ਹੈ। ਪਰ ਜੇਕਰ ਤੁਸੀਂ ਆਪਣਾ Gmail Password ਭੁੱਲ ਗਏ ਹੋ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਕੁਝ ਸਧਾਰਨ ਕਦਮਾਂ ਦੀ ਪਾਲਣਾ ਕਰਕੇ ਤੁਸੀਂ ਮਿੰਟਾਂ ਵਿੱਚ ਆਪਣੇ Gmail ਖਾਤੇ ਨੂੰ ਦੁਬਾਰਾ ਐਕਸੈਸ ਕਰ ਸਕਦੇ ਹੋ। Gmail Password ਕਿਵੇਂ ਰੀਸੈਟ ਕਰਨਾ ਹੈ? ਜੇਕਰ ਤੁਸੀਂ ਆਪਣਾ Gmail Password ਭੁੱਲ ਗਏ ਹੋ, ਤਾਂ ਇਸ ਨੂੰ ਰੀਸੈਟ ਕਰਨ ਲਈ ਤੁਸੀਂ ਕੁਝ ਤਰੀਕੇ ਅਪਣਾਓ। Password recovery ਪੰਨੇ ਤੇ ਜਾਓ। ਸਭ ਤੋਂ ਪਹਿਲਾਂ ਆਪਣੇ ਬਰਾਊਜ਼ਰ ਵਿੱਚ Google Account Recovery page ਖੋਲ੍ਹੋ। ਇੱਥੇ ਤੁਹਾਨੂੰ ਆਪਣਾ Gmail ਪਤਾ ਦਰਜ ਕਰਨਾ ਪਵੇਗਾ ਅਤੇ ਅੱਗੇ ਬਟਨ ਤੇ ਕਲਿੱਕ ਕਰਨਾ ਪਵੇਗਾ। ਪੁਰਾਣੇ Password ਨਾਲ ਪੁਸ਼ਟੀ ਕਰੋ। Google ਪਹਿਲਾਂ ਤੁਹਾਡੇ ਤੋਂ ਤੁਹਾਡਾ ਪਿਛਲਾ Password ਪੁੱਛੇਗਾ। ਜੇਕਰ ਤੁਹਾਨੂੰ ਯਾਦ ਹੈ, ਤਾਂ ਇਸ ਨੂੰ ਦਰਜ ਕਰੋ ਅਤੇ ਅੱਗੇ ਤੇ ਕਲਿੱਕ ਕਰੋ। ਜੇਕਰ ਤੁਹਾਨੂੰ ਪੁਰਾਣਾ Password ਯਾਦ ਨਹੀਂ ਹੈ, ਤਾਂ ਦੂਜਾ ਤਰੀਕਾ ਕੋਸ਼ਿਸ਼ ਕਰੋ। ਵਿਕਲਪ ਚੁਣੋ। OTP ਨਾਲ ਖਾਤੇ ਦੀ ਪੁਸ਼ਟੀ ਕਰੋ। Google ਤੁਹਾਡੇ ਖਾਤੇ ਨਾਲ ਜੁੜੇ ਮੋਬਾਈਲ ਨੰਬਰ ਤੇ ਇੱਕ OTP ਭੇਜੇਗਾ। ਆਪਣੇ ਮੋਬਾਈਲ ਨੰਬਰ ਤੇ ਪ੍ਰਾਪਤ ਹੋਇਆ OTP ਦਰਜ ਕਰੋ ਅਤੇ ਅੱਗੇ ਬਟਨ ਨੂੰ ਦਬਾਓ। ਬੈਕਅਪ ਈਮੇਲ ਜਾਂ ਸੁਰੱਖਿਆ ਸਵਾਲ ਦੀ ਵਰਤੋਂ ਕਰੋ। ਜੇਕਰ ਤੁਹਾਡੇ ਕੋਲ ਮੋਬਾਈਲ ਨੰਬਰ ਤੱਕ ਪਹੁੰਚ ਨਹੀਂ ਹੈ, ਤਾਂ Google ਤੁਹਾਡੇ ਬੈਕਅਪ ਈਮੇਲ ਤੇ ਇੱਕ ਪੁਸ਼ਟੀਕਰਨ ਲਿੰਕ ਭੇਜ ਸਕਦਾ ਹੈ। ਕੁਝ ਮਾਮਲਿਆਂ ਵਿੱਚ ਤੁਹਾਨੂੰ ਸੁਰੱਖਿਆ ਸਵਾਲਾਂ ਦੇ ਜਵਾਬ ਦੇਣ ਦਾ ਵਿਕਲਪ ਵੀ ਮਿਲ ਸਕਦਾ ਹੈ। ਨਵਾਂ Password ਸੈੱਟ ਕਰੋ। ਤਸਦੀਕ ਤੋਂ ਬਾਅਦ ਤੁਹਾਨੂੰ ਇੱਕ ਨਵਾਂ Password ਬਣਾਉਣ ਦਾ ਵਿਕਲਪ ਮਿਲੇਗਾ। ਇੱਕ ਨਵਾਂ Password ਚੁਣੋ ਜੋ ਮਜ਼ਬੂਤ ਹੋਵੇ ਅਤੇ ਜਿਸ ਨੂੰ ਤੁਸੀਂ ਆਸਾਨੀ ਨਾਲ ਯਾਦ ਰੱਖ ਸਕੋ। ਪੁਸ਼ਟੀ ਕਰੋ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡਾ Password ਰੀਸੈਟ ਹੋ ਜਾਵੇਗਾ। ਆਪਣਾ Password ਭੁੱਲਣ ਤੋਂ ਬਚਣ ਲਈ ਸੁਝਾਅ। ਆਪਣੇ Password ਨੂੰ ਇੱਕ ਨੋਟਬੁੱਕ ਵਿੱਚ ਲਿਖ ਕੇ ਸੁਰੱਖਿਅਤ ਰੱਖੋ। Password ਮੈਨੇਜਰ ਐਪ ਦੀ ਵਰਤੋਂ ਕਰੋ। ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਆਪਣੇ ਖਾਤੇ ਤੇ ਦੋ ਪੜਾਵੀ ਤਸਦੀਕ ਚਾਲੂ ਕਰੋ। ਸਮੇਂ-ਸਮੇਂ ਤੇ Password ਬਦਲਦੇ ਰਹੋ। ਜੇਕਰ ਤੁਸੀਂ ਇਹਨਾਂ ਕਦਮਾਂ ਦੀ ਪਾਲਣਾ ਕਰਦੇ ਹੋ, ਤਾਂ ਤੁਹਾਨੂੰ ਗਲਤੀ ਨਾਲ ਆਪਣਾ Password ਗਵਾਉਣ ਦੀ ਚਿੰਤਾ ਨਹੀਂ ਕਰਨੀ ਪਵੇਗੀ ਅਤੇ ਤੁਸੀਂ ਆਪਣੇ Gmail ਖਾਤੇ ਨੂੰ ਦੁਬਾਰਾ ਆਸਾਨੀ ਨਾਲ ਐਕਸੈਸ ਕਰ ਸਕੋਗੇ।